ਸੰਗਤ ਜੀ, ਵੀਡੀਓ ਵੇਖ ਕੇ ਇੱਕ ਵਾਰੀ ਸ਼ੇਅਰ ਜ਼ਰੂਰ ਕਰਨਾ। ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ, ਪਿੰਡ ਸੈਦੇਵਾਲਾ, ਜ਼ਿਲ੍ਹਾ ਮਾਨਸਾ। ਜਿਹੜੇ ਮੇਰੇ ਭੈਣ ਭਰਾ ਬਜ਼ੁਰਗ ਡਾਕਟਰਾਂ ਕੋਲੋਂ ਦਵਾਈਆਂ ਲੈ ਲੈ ਕੇ ਅੱਕ ਚੁੱਕੇ ਹੋ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ, ਤੁਸੀਂ ਲੋਟ ਨਹੀਂ ਹੋ ਰਹੇ। ਪਰ ਸੰਗਤ ਜੀ, ਉਸ ਸੰਗਤ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇੱਕ ਵਾਰੀ ਇਸ ਸਥਾਨ ਤੇ ਆ ਕੇ ਰੱਖ ਰੱਖ ਲਓ। ਰੱਖ 3 ਦਿਨਾਂ ਦੀ ਵੀ ਹੁੰਦੀ ਹੈ, 5 ਦਿਨਾਂ ਦੀ ਵੀ ਹੁੰਦੀ ਹੈ। ਬਾਕੀ ਤੁਹਾਨੂੰ ਇਸ ਸਥਾਨ ਤੇ ਆ ਕੇ ਸਭ ਪਤਾ ਲੱਗ ਜੇਗਾ। ਰਹਿਣ ਵਾਸਤੇ ਬਹੁਤ ਹੀ ਸ਼ਾਨਦਾਰ ਕਮਰੇ ਬਣੇ ਹੋਏ ਹੈ, ਜੋ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਬਹੁਤ ਹੀ ਦੂਰੋਂ ਆ ਕੇ ਸੰਗਤ ਰੱਖ ਰੱਖਦੀ ਹੈ। ਗੁਰੂ ਅਮਰਦਾਸ ਜੀ ਉਹਨਾਂ ਦੀਆਂ ਝੋਲੀਆਂ ਭਰ ਭਰ ਭੇਜਦੇ ਹੈ। ਸੰਗਤ ਜੀ, ਤੁਸੀਂ ਕਿਸੇ ਵੀ ਦਿਨ ਆ ਕੇ ਰੱਖ ਰੱਖ ਸਕਦੇ ਹੋ, ਕੋਈ ਇੱਥੇ ਕੋਈ ਬੰਨ੍ਹਣ ਨਹੀਂ ਹੈਗਾ। ਵੈਸੇ ਸੰਗਤ ਜੀ, ਮੱਸਿਆ ਨੂੰ ਇਸ ਸਥਾਨ ਤੇ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਦਰਬਾਰ ਸਾਹਿਬ ਦੀ ਬਿਲਡਿੰਗ ਦਾ ਕੰਮ ਚਾਲੂ ਹੈ ਜੀ। ਸੁਣੋ ਜੀ ਗੁਰਬਾਣੀ।
ਅਨਾਦਿ ਅਨਾਹਤ ਜੁਗੋ ਜੁਗ ਏਕੋ ਵੇਸ। ਏਕਾ ਮਾਹੀ ਜੁਗਤਿ ਵਿਆਈ, ਤਿੰਨ ਚੇਲੇ ਪਰਵਾਰ। ਇੱਕ ਸੰਸਾਰੀ।
ਸੰਗਤ ਜੀ, ਇਸ ਸਥਾਨ ਤੇ ਗੁਰੂ ਅਮਰਦਾਸ ਸਾਹਿਬ ਜੀ ਵੱਲੋਂ ਬਖਸ਼ਿਆ ਹੋਇਆ ਜੋੜਾ ਸਾਹਿਬ ਸੁਸ਼ੋਭਿਤ ਹੈ। ਸੋ ਸੰਗਤ ਜੀ, ਕਰੋ ਦਰਸ਼ਨ। ਸਚਨ ਸੱਚ ਜੀ ਰਾਣੀ ਝਿੱਲੀ ਨੂੰ ਜੋੜਾ ਸਾਹਿਬ ਲਗਾਉਂਦੇ ਹੋਏ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਸੰਗਤ ਜੀ, ਇਸ ਸਥਾਨ ਤੇ ਬਹੁਤ ਹੀ ਸ਼ਾਨਦਾਰ ਤੇ ਖੁੱਲ੍ਹਾ ਲੰਗਰ ਹਾਲ ਬਣਿਆ ਹੋਇਆ ਹੈ। ਸੋਮਵਾਰ ਵਾਲੇ ਦਿਨ ਵੀ ਬਹੁਤ ਹੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਸੰਗਤ ਆਈ ਹੋਈ ਸੀਗੀ। ਬਹੁਤ ਹੀ ਚੰਗੇ ਤੇ ਸ਼ਾਂਤ ਤਰੀਕੇ ਨਾਲ ਸੰਗਤ ਲੰਗਰ ਛਕਦੀ ਹੋਈ। ਇਸ ਸਥਾਨ ਦਾ ਇਤਿਹਾਸ ਹੈ ਜੀ।